ਪਹੁੰਚੇ ਹੈਗੇ ਆ ਕਿ ਕੀ ਡੈਜੀਨੇਸ਼ਨ ਹੈ ਸਰ?
ਤਹਿਸੀਲ ਰਾਜਪੁਰੇ ਦਾ ਪਿੰਡ ਉੜਦਨ, ਜਿਸ ਪਰਿਵਾਰ 'ਚ ਬੈਠੇ ਆ, ਸੱਠ ਘੰਟੇ ਪਹਿਲਾਂ ਇਸ ਪਰਿਵਾਰ ਦਾ ਮੁਖੀਆ ਛੋਟੀ ਜਿਹੀ ਦੁਕਾਨ ਕਰਦਾ ਸੀ, ਸਮੋਸੇ ਬਣਾਉਂਦਾ, ਪਕੌੜੇ ਬਣਾਉਂਦਾ, ਚਾਹ ਦਿੰਦਾ, ਸਰਦਾਰ ਗੁਰਮੁਖ ਸਿੰਘ। ਸੱਠ ਘੰਟੇ ਪਹਿਲਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਮੱਥਾ ਟੇਕਣ ਗਿਆ। ਇਸ ਪਿੰਡ ਦੇ ਸੱਤਰ ਲੋਕ ਮੱਥਾ ਟੇਕਣ ਗਏ ਤੇ ਕੈਂਟਰ ਪਲਟਿਆ। ਸੱਠ ਘੰਟੇ ਪਹਿਲਾਂ ਉਹ ਕੈਂਟਰ ਖੁਰਾਲਗੜ੍ਹ ਸਾਹਿਬ ਦੀਆਂ ਪਹਾੜੀਆਂ, ਸੜਕਾਂ ਜਿਹੜੀਆਂ ਤੰਗ ਸੜਕਾਂ, ਖੂਨੀ ਸੜਕਾਂ, ਉੱਥੇ ਪਲਟਿਆ। ਤਿੰਨ ਮੌਤਾਂ ਹੋਈਆਂ ਔਰ ਉਹਨਾਂ 'ਚ ਇੱਕ ਨੌਂ ਸਾਲ ਦੀ ਬੱਚੀ ਨਵਜੋਤ ਕੌਰ, ਇੱਕ ਬਤਾਲੀ ਸਾਲ ਦਾ ਜਸਮੇਰ ਸਿੰਘ। ਔਰ ਅੱਜ ਵੀ ਜਿਹੜੇ ਸੱਠ ਘੰਟਿਆਂ ਬਾਅਦ ਅੱਠ ਪੀਜੀਆਈ ਐਡਮਿਟ ਹੈ ਔਰ ਦਸ ਰਜਿੰਦਰਾ ਹਸਪਤਾਲ ਹੈ। ਔਰ ਜਿਹੜੇ ਘਰਾਂ 'ਚ ਵਾਪਸ ਮੁੜਿਆ ਏ, ਉਹ ਕਿਸੇ ਦੇ ਗੁੱਝੀਆਂ ਸੱਟਾਂ ਲੱਗੀਆਂ, ਕਿਸੇ ਦੇ ਕੁਛ ਲੱਗਿਆ। ਔਰ ਇੱਕ ਪਰਿਵਾਰ ਇੱਦਾਂ ਦਾ ਆ ਜਿੱਦਾਂ ਇਸ ਪਰਿਵਾਰ ਦੇ ਮੁਖੀਆ ਦੀ ਮੌਤ ਹੋਈ, ਇੱਕ ਗੁਆਂਢੀ ਘਰ ਹੈ, ਉਹਨਾਂ ਦੇ ਕੁੜੀ ਦੀ ਮੌਤ ਹੋਈ ਨਵਜੋਤ ਕੌਰ ਦੀ, ਉਹਦੀ ਭੈਣ ਜਿਹੜੀ ਆ ਉਹ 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 ਵੀ ਉਹ ਵੀ ਜ਼ਖਮੀ ਹੋਈ, ਉਹ ਵੀ ਪੀਜੀਆਈ ਤੋਂ। ਔਰ ਜਿਹੜੀ ਉਹਦੀ ਮਾਂ ਆ ਕੁੜੀ ਦੀ, ਇੱਕ ਦੀ ਮਾਂ ਦੀ ਬਾਂਹ ਵੱਢ ਹੋ ਗਈ, ਕੰਨ ਵੱਢਿਆ ਗਿਆ। ਕਿਸੇ ਧੀ ਦਾ ਇਸ ਪਿੰਡ ਦੇ ਵਿੱਚ ਐਸੇ ਇੰਨਾ ਜ਼ਬਰਦਸਤ, ਇੰਨਾ ਖਤਰਨਾਕ ਐਕਸੀਡੈਂਟ ਹੋਇਆ ਕਿ ਪੱਟ ਤੱਕ ਅਣਵਿਆਹੀਆਂ ਕੁੜੀਆਂ ਦੇ ਇਹ ਜਿਹੜੇ ਹੱਡੀਆਂ ਟੁੱਟ ਗਈਆਂ, ਬਾਹਾਂ ਟੁੱਟ ਗਈਆਂ। ਇਸ ਤੋਂ ਵੀ ਦੁੱਖ ਦੀ ਗੱਲ ਕਿ ਗਰੀਬ ਮਰਿਆ, ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲਾ ਮਰਿਆ, ਦਲਿਤ ਮਰਿਆ, ਮਜ਼ਦੂਰ ਮਰਿਆ, ਸਰਕਾਰ ਸੱਠ ਘੰਟੇ ਬੀਤਣ ਤੋਂ ਬਾਅਦ ਵੀ ਬੀਤਣ ਤੋਂ ਬਾਅਦ ਵੀ ਦੁਖੀ ਹੋ ਕੇ ਕਹਿ ਰਿਹਾ ਕਿ ਧਾਰ ਮਾਰਨ ਨਹੀਂ ਆਈ, ਮੂਤਣ ਨਹੀਂ ਆਈ ਜ਼ਖਮਾਂ ਤੇ। ਜਿਹੜਾ ਕਹਿੰਦੇ ਨਾ ਅੱਗੇ ਬਜ਼ੁਰਗ ਕਿ ਵੱਡਿਆਂ ਤੇ ਇਹ ਤਾਂ ਮੂਤਣ ਵਾਲੇ ਵੀ ਹੈ ਨਹੀਂ, ਵੱਡਿਆਂ ਤੇ ਮੂਤਣ ਵਾਲੇ। ਇਸ ਕਰਕੇ ਇਹ ਜਿਹੜੀ ਅੱਜ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕੀਤਾ। ਸਿਹਤ ਮੰਤਰੀ ਨਾਲ ਮੇਰੀ ਗੱਲ ਹੋਈ ਹੁਣੇ ਹੀ, ਮਾਨਯੋਗ ਸਰਦਾਰ ਬਲਵੀਰ ਸਿੰਘ, ਉਹਨਾਂ ਨੇ ਫੋਨ ਤਾਂ ਨਹੀਂ ਚੱਕਿਆ, ਉਹਨਾਂ ਦੇ ਪੀਏ ਨਾਲ ਗੱਲ ਕੀਤੀ ਤੇ ਉਹ ਵੀ ਪੰਜਾਬ ਦੇ ਦਲਿਤਾਂ ਨਾਲ, ਮਜ਼ਦੂਰਾਂ ਨਾਲ ਅੰਗਰੇਜ਼ੀ ਘੋਟਦਾ ਸੀ। ਸਾਹਿਬ ਮੀਟਿੰਗ 'ਚ ਵਾ, ਸੱਠ ਘੰਟਿਆਂ ਤੋਂ ਸਿਹਤ ਮੰਤਰੀ ਮੀਟਿੰਗ 'ਚ ਵਾ। ਇਸ ਹਲਕੇ ਦੀ ਵਿਧਾਇਕਾ ਬੀਬੀ ਨੀਨਾ ਮਿੱਤਲ ਮਗਰਮੱਛ ਦੇ ਹੰਝੂ ਰੋ ਕੇ ਚਲੇ ਗਈ। ਜੇ ਕੋਈ ਹੋਰ ਮਰਦਾ ਨਾ ਪੰਜਾਬ 'ਚ, ਸਰਮਾਏਦਾਰ ਮਰਦਾ, ਇੱਕ ਕਰੋੜ ਦਾ ਚੈੱਕ ਲਾ ਕੇ ਖੜੀ ਹੁੰਦੀ ਸਰਕਾਰ। ਦਲਿਤ ਮਰਿਆ, ਮਜ਼ਦੂਰ ਮਰਿਆ।
ਤੁਸੀਂ ਬਹਿ ਜਾਓ ਭੈਣ ਜੀ ਉੱਪਰ ਮੰਜੇ ਤੇ ਬਹਿ ਜਾਓ।
ਦੁੱਕੀ ਵੀ ਦੁੱਕੀ ਵੀ ਕੱਲ ਨੀਨਾ ਮਿੱਤਲ ਜੀ ਜਿਹੜੇ ਮੌਜੂਦਾ ਵਿਧਾਇਕਾਂ ਨੇ ਇੱਥੇ, ਬੀਬੀ ਜੀ ਕੁਝ ਬੋਲ ਕੇ ਨਹੀਂ ਗਏ ਸਰਕਾਰ ਵੱਲੋਂ। ਮੈਂ ਡੀਸੀ ਨੂੰ ਫੋਨ ਕੀਤਾ, ਮੈਂ ਡੀਸੀ ਸਾਹਿਬ ਨੂੰ ਫੋਨ ਕੀਤਾ, ਡੀਸੀ ਸਾਹਿਬ ਕਹਿੰਦਾ ਮਾਮਲਾ ਸਾਡੇ ਧਿਆਨ 'ਚ ਵਾ, ਅਸੀਂ ਫਾਈਲਾਂ ਨਾਲ ਘੁਲ ਰਹੇ ਹਾਂ, ਕਾਗਜ਼ਾਂ ਨਾਲ ਘੁਲ ਰਹੇ ਹਾਂ, ਵੀ ਕੀਤਾ ਗਿਆ। ਇਹ ਕਹਿੰਦਾ ਮੈਂ ਐਸਡੀਐਮ ਰਾਜਪੁਰੇ ਸਾਹਿਬ ਨੂੰ ਪੁੱਛਦਾ ਆ। ਮੈਂ ਕਿਹਾ ਸੱਠਾਂ ਘੰਟਿਆਂ ਦਾ ਪੁੱਛਿਆ ਨਹੀਂ। ਮੈਂ ਐਸਡੀਐਮ ਰਾਜਪੁਰਾ ਬੀਬੀ ਜੀ ਨੂੰ ਫੋਨ ਲਾ ਲਿਆ ਕਿ ਬੀਬੀ ਜੀ ਕਿਆ ਕੀਤਾ? ਕਹਿੰਦੀ ਅਸੀਂ ਕਰ ਰਹੇ ਹਾਂ, ਪਟਵਾਰੀ ਭੇਜਿਆ ਸੀ ਕੱਲ। ਬਈ ਪਟਵਾਰੀ ਨੇ ਗਰਦਾਵਰੀ ਕਰਨੀ ਸੀ ਇੱਥੇ, ਇੱਥੇ ਤਾਂ ਮਰਿਆਂ ਦੇ ਦੁੱਖ ਦੇ ਉੱਤੇ ਮੱਲਮ ਲਾਉਣਾ ਸੀ ਕਿ ਬੀਬੀ ਜੀ, ਭੈਣ ਜੀ, ਮਾਤਾ ਜੀ, ਸਰਕਾਰ ਖੜੀ ਆ ਤੁਹਾਡੇ ਨਾਲ। ਪਰ ਸਰਕਾਰ ਕਿਉਂ ਖੜੇਗੀ ਦਲਿਤ ਦੇ ਨਾਲ, ਮਜ਼ਦੂਰ ਦੇ ਨਾਲ? ਸਰਕਾਰ ਤੇ ਦਲਿਤਾਂ ਦੀ ਹੈ ਹੀ ਨਹੀਂ, ਸਰਕਾਰ ਤੇ ਮਜ਼ਦੂਰਾਂ ਦੀ ਹੈ ਹੀ ਨਹੀਂ। ਤੇ ਸੱਠਾਂ ਘੰਟਿਆਂ 'ਚ ਇੱਕ ਵੀ ਬਿਆਨ ਮੁੱਖ ਮੰਤਰੀ ਦਾ ਨਹੀਂ ਆਇਆ। ਗੁਰੂ ਰਵਿਦਾਸ ਮਹਾਰਾਜ ਦੇ ਦਰ ਤੇ ਸੰਗਤਾਂ ਦੀ ਮੌਤ ਹੋਈ ਹੋਵੇ, ਮਜ਼ਦੂਰਾਂ ਦੀ, ਗੁਰੂ ਰਵਿਦਾਸੀਆ ਸਮਾਜ ਦੇ ਤਿੰਨ ਮਰੇ ਹੋਣ, ਔਰ ਪਿਛਲੇ ਤਿੰਨ ਸਾਲਾਂ 'ਚ ਘੱਟੋ ਘੱਟ ਚਾਲੀ ਪੰਤਾਲੀ ਮਰ ਗਏ ਉਹਨਾਂ ਖੂਨੀ ਸੜਕਾਂ ਤੇ। ਪਿਛਲੇ ਤਿੰਨ ਸਾਲਾਂ 'ਚ ਉਹ ਖੂਨੀ ਸੜਕਾਂ ਨਹੀਂ ਠੀਕ ਹੋਈਆਂ ਇਹਨਾਂ ਕੋਲੋਂ। ਅੱਜ ਦੇ ਦਿਨ ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ, ਤੁਹਾਡਾ ਮੰਤਰੀ ਵੀ ਭਾਈ ਸਰਕਾਰ ਦੀ ਮੀਟਿੰਗ ਦੇ ਵਿੱਚ ਵਾ, ਹੈਗਾ ਤਾਂ ਮੇਰੇ ਵਾਲਾ ਹੀ ਨਵਾਂ ਸ਼ਹਿਰ ਹੀ ਆ, ਮਾਨਯੋਗ ਬਲਵੀਰ ਜੀ। ਤੁਹਾਡਾ ਐਸਡੀਐਮ ਵੀ ਕਾਗਜ਼ਾਂ ਨਾਲ ਘੁਲ ਰਿਹਾ, ਤੁਹਾਡਾ ਡੀਸੀ ਵੀ ਕਾਗਜ਼ਾਂ ਨਾਲ ਘੁਲ ਰਿਹਾ, ਤੇ ਫਿਰ ਗਰੀਬ ਮਜ਼ਦੂਰ ਕਰੇਗਾ ਕਿਆ? ਉੱਨੀ ਤਰੀਕ ਨੂੰ ਭੋਗ ਪੈਣਾ ਆ ਇਸ ਟੱਬਰ ਦੇ ਵਿੱਚ ਉਹਨਾਂ ਤਿੰਨ ਸਿਵਿਆਂ ਦਾ ਜਿਨ੍ਹਾਂ ਨੂੰ ਕੱਲ ਇਕੱਠੇ ਫੂਕਿਆ ਗਿਆ। ਤੇ ਬਹੁਜਨ ਸਮਾਜ ਪਾਰਟੀ ਨੇ ਹਾਜ਼ਰ ਹੋਣਾ ਆ ਉੱਦਣ, ਪਾਰਟੀ ਲੀਡਰਾਂ ਨੇ ਆਉਣਾ ਆ। ਅਸੀਂ ਪੂਰੇ ਪੰਜਾਬ।